Gurdaspur ਦੇ ਪਿੰਡ ਤਲਵੰਡੀ ਝੋਰਾਂ ਦਾ ਰਹਿਣ ਵਾਲਾ ਬਹੱਤਰ ਸਾਲਾਂ ਦਾ ਬਲਵੰਤ ਸਿੰਘ ਜਵਾਨਾਂ ਨੂੰ ਵੀ ਮਾਤ ਦੇ ਰਿਹਾ ਹੈ। ਇਸ ਉਮਰ ਦੇ ਵਿੱਚ ਇਹ ਦੌੜਦਾ ਹੈ ਤੇ ਦੌੜਾਕੀ ਦੇ ਵਿੱਚ ਹੁਣ ਤੱਕ ਉਹ ਕਈ ਮੈਡਲ ਜਿੱਤ ਚੁੱਕਿਆ ਹੈ। ਉਹ ਹੁਣ ਤੱਕ ਤਿੰਨ ਸੌ ਪੰਜਾਹ ਦੇ ਕਰੀਬ ਮੈਡਲ ਅਤੇ ਟਰੋਫੀਆਂ ਜਿੱਤ ਚੁੱਕਿਆ। ਉਹ ਇੱਕ ਦਿਨ ਦੇ ਵਿੱਚ ਵੀਹ ਪੱਚੀ ਕਿਲੋਮੀਟਰ ਦੇ ਕਰੀਬ ਦੌੜ ਲੈਂਦਾ ਹੈ ਤੇ ਉਹ ਸਵੇਰੇ ਚਾਰ ਵਜੇ ਉੱਠ ਕੇ ਕੁਹਾੜਾ ਚਲਾਉਂਦਾ ਹੈ, ਉਸ ਤੋਂ ਬਾਅਦ ਦੌੜ ਲਗਾਉਂਦਾ ਹੈ ਤੇ ਉਸ ਨੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣ।
ਕੋ ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬੇ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਤੇ ਇਲਾਹਾਬਾਦ, ਲਖਨਊ ਤੇ ਹੁਣ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ। ਤਿਹੱਤਰਵਾਂ ਸਾਲ ਲੱਗਾ ਜੇ। ਇਹ ਆ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲਓ ਤੇ ਉਸੇ ਪਾਸੇ ਮਨ ਲੱਗ ਜਾਂਦਾ। ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈੱਟ, ਉਹ ਕੁਹਾੜਾ ਕਰਦਾ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ, ਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ। ਮੈਂ ਜੀ ਪੱਚੀ ਤੀਹ ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਤੇ ਜਿੱਦਣ ਮੇਰੀ ਬਤਾਲੀ ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ ਚ ਲਾਉਣੀ ਆ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ ਬਤਾਲੀ ਕਿਲੋਮੀਟਰ ਛੱਡ ਦੇਣੀ ਆ। ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਹਾ। ਲਖਨਊ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਹਾਂਜੀ, ਇਲਾਹਾਬਾਦ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਇੱਥੋਂ ਜੀ ਲਖਨਊ ਤੋਂ ਉੱਥੋਂ ਹੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ। ਉਹ ਜੀ ਫਿਰ ਇਸ ਤਰ੍ਹਾਂ ਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ, ਬਿਆਸ ਪਿੰਡ ਤੋਂ ਆ ਰਣਜੀਤ ਸਿੰਘ ਤੇ ਰਛਪਾਲ ਸਿੰਘ, ਰਛਪਾਲ ਸਿੰਘ ਢੀਂਡਸਾ ਬਹੁਤ ਮਦਦ ਕਰਦੇ ਮੇਰੀ।
ਹਾਂਜੀ।